ਅਸੀਂ ਅੱਜ ਜੱਸੀ ਅਰਜੂਨਾ ਹਸਪੀਟਲ ਚ ਆਏ ਹਾਂ ਕਰਨੈਲ ਸਿੰਘ ਦੀ ਲੰਗ ਜਿਹੜੇ ਦੂਜੇ ਜਥੇ ਵਿੱਚ ਜੈਸੀ ਗੰਭੀਰ ਚੱਲ ਰਹੀ ਹੋਈ ਸੀਗੇ ਆਪਰੇਸ਼ਨ ਹੋਇਆ ਹੋਆ ਅੱਜ ਇਸ ਹਸਪੀਟਲ ਪਤਾ ਕਰਨਾ ਹੈ ਜਿਹੜੇ ਅਸੀਂ ਬੱਦ ਜੁਗਿਆ ਦੇ ਜਥੇ ਵੀ ਦੇ ਜੈਸੀ ਹੋਣਾ ਉਹ ਬਹੁਤ ਠੀਕ ਨੇ ਥੋੜੇ ਦਿਨਾਂ ਵਿੱਚ ਸੱਤ ਠੀਕ ਹੋ ਕੇ ਘਰੇ ਪਹੁੰਚ ਜਾਣ ਸੋ ਅਸੀਂ ਅੱਜ ਅਜ ਜਿੱਦਰਾ ਆਏ ਸੀ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਦੇਖ ਕੇ ਆਪ ਨੂੰ ਬੋਰਚਿਆ ਦਾ ਸਾਥ ਦਿਓ ਤੇ ਪੰਜਾਬ ਪੰਦ ਨੂੰ ਕਾਮਯਾਬ ਕਰੋ ਧੰਨਵਾਦ। ਮਾਜੀਆ ਜੱਸੀ ਹਰਜੀਂਦਰਾ ਹਸਪੀਟਲ ਚ ਆਏ। ਕਰਨੈਲ ਸਿੰਘ ਦੀ ਲੰਗ ਜਿਹੜੇ ਦੂਜੇ ਜਥੇ ਵਿੱਚ ਜੈਸੀ ਗੰਭੀਰ ਜਖਮੀ ਹੋਏ ਸੀਗੇ ਆਪਰੇਸ਼ਨ ਹੋਇਆ ਹੋਆ ਜੈਸੀ ਹਸਪੀਟਲ ਪਤਾ ਕਰਨਾ ਹੈ। ਜਿਹੜੇ ਅਸੀਂ ਮਰਜੀ ਹੋ ਗਿਆ ਦੇ ਜਿੱਥੇ ਵੀ ਜੈਸੀ ਹੋਣਾ ਬਹੁਤ ਠੀਕ ਨੇ। ਥੋੜੇ ਦਿਨਾਂ ਬਾਅਦ ਸਤ ਠੀਕ ਹੋ ਕੇ ਘਰੇ ਪਹੁੰਚ ਜਾਣ। ਸੋ ਅਸੀਂ ਅਜੇ ਜਿਦਰਾ ਆਏ ਸੀ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਦੇਖ ਕੇ ਆਪ ਨੂੰ ਮੋਰ ਜ਼ਿਆਦਾ ਸਾਥ ਦਿਓ ਤੇ ਪੰਜਾਬ ਪੰਦ ਨੂੰ ਕੰਮਦਾਰ ਕਰੋ ਧੰਨਵਾਦ। ਬਾਜੀ ਅਜੇ ਅਜਿਦਰਾ ਹਸਪੀਟਲ ਚ ਆਏ ਆ ਕਰਨੈਲ ਸਿੰਘ ਦੀ ਲੰਗ ਜਿਹੜੇ ਦੂਜੇ ਜਥੇ ਵਿੱਚ ਜੈਸੇ ਗੰਭੀਰ ਚੱਕਰੀ ਹੋਏ ਸੀਗੇ ਆਪਰੇਸ਼ਨ ਹੋਇਆ ਹੋਆ ਅਜ ਇਸ ਹਸਪੀਟਲ ਪਤਾ ਕਰਨਾ ਹੈ। ਜਿਹੜੇ ਅਸੀਂ ਮਰਜ਼ੀ ਹੋ ਗਿਆ ਦੇ ਜਿੱਥੇ ਵੀ ਡੇਲ ਗਿਆ ਸੀ ਹੋਣਾ ਉਹ ਬਹੁਤ ਠੀਕ ਨੇ ਥੋੜੇ ਦਿਨਾਂ ਵਿੱਚ ਸਭ ਠੀਕ ਹੋ ਕੇ ਘਰੇ ਪਹੁੰਚ ਜਾਣ ਸੋ ਅਸੀਂ ਅਜੇ ਜਿੱਦਰਾ ਆਏ ਸੀ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਦੇਖਤੀ ਆਪ ਨੂੰ ਮੋਰਚਾ ਦਾ ਸਾਥ ਦਿਓ ਤੇ ਪੰਜਾਬ ਪੰਦ ਨੂੰ ਕੰਮਦਾਰ ਕਰੋ ਧੰਨਵਾਦ ਮਾਜੀਆ ਜੱਸੀ ਅਰਜਿੰਦਰਾ ਹਸਪੀਟਲ ਚਾਏ ਕਰਨੈਲ ਸਿੰਘ ਦੀ ਲੰਗ ਜਿਹੜੇ ਦੂਜੇ ਜਥੇ ਵਿੱਚ ਜਾਇਸ ਜੇ ਗੰਭੀਰ ਚੱਟਨੀ ਹੋਈ ਸੀ ਕਿ ਆਪਰੇਸ਼ਨ ਹੋਇਆ ਹੋਆ ਜਾਇਸ ਕੋ ਹਸਪੀਟਲ ਪਤਾ ਕਰਨਾ ਹੈ ਜਿਹੜੇ ਅਸੀਂ ਮਰਜੀ ਹੋ ਗਿਆ ਜਿੱਥੇ ਵੀ ਜਾਇਸ ਹੋਣਾ ਚਾਹੁੰਦਾ ਉਹ ਬਹੁਤ ਠੀਕ ਨੇ ਥੋੜੇ ਦਿਨਾਂ ਬਾਅਦ ਸੱਤ ਠੀਕ ਹੋ ਕੇ ਘਰੇ ਪਹੁੰਚ ਜਾਣ ਸੋ ਅਸੀਂ ਆਜਾ ਜਿੱਦਰਾ ਆਈ ਸੀ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਦੇਖਤੀ ਆਪ ਵੀ ਮੋਰਚਾ ਦਾ ਸਾਥ ਦਿਓ ਤੇ ਪੰਜਾਬ ਪੰਦ ਨੂੰ ਕੰਮਦਾਰ ਕਰੋ ਧੰਨਵਾਦ